ਲਓ ਜੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਣ ਵਾਲੇ ਲੋਕ ਆਹ ਵੀਡੀਓ ਜ਼ਰਾ ਧਿਆਨ ਨਾਲ ਦੇਖ ਲਿਓ। ਧਿਆਨ ਨਾਲ ਦੇਖਣ ਤੋਂ ਬਾਅਦ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦਿਓ, ਤਾਂ ਕਿ ਕਿਸੇ ਵਿਅਕਤੀ ਤੋਂ ਜਾਣੇ ਅਣਜਾਣੇ ਦੇ ਵਿੱਚ ਕੋਈ ਅਜਿਹੀ ਗਲਤੀ ਨਾ ਹੋ ਜਾਵੇ ਕਿ ਬਾਅਦ ਦੇ ਵਿੱਚ ਗੁਰੂ ਦੀਆਂ ਲਾਡਲੀਆਂ ਫੌ- ਫੌਜਾਂ ਉਹ ਇਹਨਾਂ ਲੋਕਾਂ ਦਾ ਸੋਧਾ ਲਾਉਣ। ਕਿਉਂਕਿ ਲਗਾਤਾਰ ਦੇਖਿਆ ਜਾ ਰਿਹਾ ਹੈ ਕਿ ਜਿਹੜਾ ਅ, ਸ਼੍ਰੀ ਸੱਚ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨੂੰ ਜਿਹੜਾ ਰਸਤਾ ਜਾਂਦਾ, ਉੱਥੇ ਜਿਹੜੀ ਅ, ਬਣੀ ਹੋਈ ਹੈ ਜਗ੍ਹਾ, ਜਿਹੜੀ ਕਿ ਗਲੀ ਜਿਸ ਦੇ ਵਿੱਚ ਦੀ ਅਸੀਂ ਲੰਘ ਕੇ ਜਾਂਦੇ ਹਾਂ, ਉਸਦੇ ਵਿੱਚ ਲੋਕਾਂ ਦੇ ਵੱਲੋਂ ਸੈਲਫੀਆਂ ਲੈ ਕੇ ਜਾਂ ਅ, ਕਈ ਤਰੀਕੇ ਦੇ ਅਜਿਹੀ ਅਸ਼ਲੀਲਤਾ ਫੈਲਾਈ ਜਾਂਦੀ ਹੈ, ਗਲਤ ਤਰੀਕੇ ਦੇ ਪੋਜ਼ ਜਾਂ ਫਿਰ ਕੋਈ ਆਪਣੇ ਅ, ਨਿੱਜੀ ਜ਼ਿੰਦਗੀਆਂ ਨੂੰ ਉੱਥੇ ਜਿਹੜੇ ਕਿ ਅ, ਖੜ ਕੇ ਇਸ ਤਰੀਕੇ ਦੇ ਨਾਲ ਜਿਹੜਾ ਕਿ ਪੇਸ਼ ਕਰਦੇ ਨੇ, ਜਿਸ ਕਰਕੇ ਹੁਣ ਗੁਰੂ ਦੇ ਸਿੰਘਾਂ ਨੇ ਅਜਿਹੇ ਲੋਕਾਂ ਨੂੰ ਚੇਤਾਵਨੀ ਦੇ ਦਿੱਤੀ ਹੈ ਕਿ ਜੇਕਰ ਕੋਈ ਇੱਥੇ ਇਸ ਤਰੀਕੇ ਦੇ ਨਾਲ ਗਲਤ ਫੋਟੋ ਸ਼ੂਟ ਕਰਦਾ ਨਜ਼ਰ ਆਇਆ, ਗਲਤ ਤਰੀਕੇ ਦੇ ਨਾਲ ਕਿਸੇ ਨਾਲ ਖੜਿਆ ਨਜ਼ਰ ਆਇਆ, ਜਿਵੇਂ ਮੰਨ ਲਓ ਵੀ ਅੱਜ ਕੱਲ੍ਹ ਗਰਲਫ੍ਰੈਂਡ ਬੁਆਏਫ੍ਰੈਂਡ ਜ਼ਿਆਦਾਤਰ ਅ, ਜਿਹੜੇ ਜੋੜੇ ਨੇ ਘੁੰਮਦੇ ਰਹਿੰਦੇ ਨੇ, ਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਦਾ ਕਹਿਣਾ ਹੈ ਕਿ ਕੋਈ ਵੀ ਇੱਥੇ ਆ ਕੇ ਅਜਿਹੀ ਅਸ਼ਲੀਲਤਾ ਨਹੀਂ ਫੈਲਾਏਗਾ, ਕੋਈ ਅਜਿਹੀ ਗਲਤ ਫੋਟੋ ਨਹੀਂ ਕਰੇਗਾ, ਗਲਤ ਤਰੀਕੇ ਦੇ ਕੋਈ ਪੋਜ਼ ਨਹੀਂ ਕਰੇਗਾ। ਜੇਕਰ ਕੋਈ ਉਹਨਾਂ ਦੇ ਹੱਥੀਂ ਚੜ੍ਹ ਗਿਆ ਤਾਂ ਫਿਰ ਉਹਨਾਂ ਦਾ ਕੀ ਹੋਵੇਗਾ, ਇਹ ਖੁਦ ਹੀ ਜਾਣ ਲੈਣ। ਇਸ ਕਰਕੇ ਗੁਰੂ ਦੇ ਸਿੰਘਾਂ ਨੇ ਚੇਤਾਵਨੀ ਦੇ ਦਿੱਤੀ ਹੈ ਕਿ ਇੱਥੇ ਜਿਹੜੀ ਹੈ ਕਿ ਸੰਗਤਾਂ ਆਉਂਦੀਆਂ ਜਾਂਦੀਆਂ ਨੇ, ਪਰ ਤੁਹਾਡੇ ਵਰਗੇ ਜਿਹੜੇ ਲੋਕ ਨੇ ਗਲਤ ਤਰੀਕੇ ਦੇ ਨਾਲ ਇੱਥੇ ਖੜਦੇ ਨੇ ਜਾਂ ਗਲਤ ਤਰੀਕੇ ਦੀਆਂ ਫੋਟੋਆਂ ਇੱਥੇ ਤੁਸੀਂ ਖਿੱਚਦੇ ਹੋ, ਜਿਸ ਕਰਕੇ ਦੂਜਿਆਂ ਤੇ ਵੀ ਜਿਹੜਾ ਗਲਤ ਪ੍ਰਭਾਵ ਪੈਂਦਾ। ਤਾਂ ਹੋਰ ਕੀ ਕੁਝ ਕਿਹਾ, ਆਓ ਸੁਣੋ।
ਮੁਸਲਮਾਨ ਤੇ ਮੱਕੇ ਤੋਂ ਪਰਾਂ ਜਾੜਿਆ ਨਾ।
ਹਾਂਜੀ ਹਾਂਜੀ।
ਮੁਸਲਮਾਨ ਮੱਕੇ ਤੋਂ ਪਰਾਂ ਜਾੜਿਆ ਨਾ ਤੇ ਸਾਡੇ ਆ ਤੇ ਹਰਿਮੰਦਰ ਸਾਹਿਬ ਤੋਂ ਪਰਾਂ ਜਾੜਿਆ।
ਬਿਲਕੁਲ ਬਿਲਕੁਲ ਭਾਈ, ਆਪਾਂ ਤੁਹਾਡੀ ਗੱਲ ਸਾਰੀ ਗੱਲ ਨਾਲ ਸਹਿਮਤ ਹੈਗੇ।
ਸਮਝ ਲੱਗੀ ਨਾ?
ਹਾਂਜੀ।
ਇਸ ਦਰ ਦੇ ਲਾਗੇ ਜੇ ਕੋਈ ਗੰਦ ਪਾਊਗਾ ਤੇ ਆਪਣੇ ਕੀਤੇ ਦਾ ਫਲ ਆਪੇ ਪਾਓਗੇ ਤੁਸੀਂ। ਅੱਖਰਾਂ 'ਚ ਅੱਜ ਗੱਲ ਕਰ ਦੇਣ ਲੱਗਾ, ਇਸ ਤੋਂ ਬਾਅਦ ਨਾ ਕੋਈ ਗੱਲ ਹੋਣੀ, ਨਾ ਕੋਈ ਦਲੀਲ ਤੇ ਨਾ ਅਪੀਲ ਚੱਲਣੀ ਜੇ। ਗੰਦ ਇੱਥੇ ਮਤਲਬ ਵੀ ਜਿਹੜੀ ਚੀਜ਼ ਦਾ ਤੁਹਾਡਾ ਪਿਆ, ਫੋਟੋਆਂ ਇੰਨੀਆਂ ਕੁ ਗੰਦੀਆਂ।
ਹੁਣ ਸਿੱਧੀ ਗੱਲ ਹੀ।
ਅੱਜ ਤੋਂ ਬਾਅਦ ਤੁਸੀਂ ਪੰਜ ਜਣਿਆਂ ਨੂੰ, ਤੁਹਾਨੂੰ ਪਹਿਲਾਂ ਨੋਟਿਸ ਹੈ ਤੇ ਤੁਹਾਡੇ ਨਾਲ ਦੇ ਜਿੰਨੇ ਬੰਦੇ ਉਹਨਾਂ ਨੂੰ ਨੋਟਿਸ ਕਰ ਦਿਓ। ਇਹ ਹੁਣ ਤੁਹਾਨੂੰ ਸਿੰਘਾਂ ਨੇ ਬੇਨਤੀ ਕੀਤੀ ਆ, ਜੇ ਤੋਂ ਬਾਅਦ ਬੇਨਤਾ ਕਰਾਂਗੇ ਅਸੀਂ ਤੁਹਾਨੂੰ। ਤੁਸੀਂ ਕੈਮਰੇ ਲੈ ਕੇ ਆ ਮਹਾਰਾਜਾ ਰਣਜੀਤ ਸਿੰਘ ਸਾਹਿਬ ਜੀ ਦੇ ਬੁੱਤ ਤੋਂ ਲੈ ਕੇ, ਜਲਿਆਂਵਾਲੇ ਬਾਗ ਤੋਂ ਲੈ ਕੇ ਸ੍ਰੀ ਹਰਿਮੰਦਰ ਸਾਹਿਬ ਦੇ ਦਾਇਰੇ ਤੱਕ ਤੁਹਾਡਾ ਕੋਈ ਗੰਦ ਨਹੀਂ ਪੈਣਾ ਚਾਹੀਦਾ। ਜੇ ਬਾਹਰ ਜੋ ਕਰਨਾ ਗੰਦ, ਉੱਥੇ ਗੰਦ ਭਰਾਵਾਂ ਦੇ ਢਾਬੇ ਲਾ ਕੇ ਜਾ ਕੇ ਪਾਓ। ਇਸ ਦਰ ਦੇ ਲਾਗੇ ਜੇ ਕੋਈ ਗੰਦ ਪਾਊਗਾ ਤਾਂ ਆਪਣੇ ਕੀਤੇ ਦਾ ਫਲ ਆਪੇ ਪਾਓਗੇ ਤੁਸੀਂ। ਬਾਅਦ ਚ ਨਾ ਕਹਿਓ ਕਿ ਵੀ ਕਿਹਾ ਨਹੀਂ ਵੀ ਬਾਬੇ ਐਂ ਕਰਦੇ ਤੇ ਧਮਕਾਣਾ ਕਰਦੇ ਆ। ਬਾਬਿਆਂ ਨੇ ਬੜਾ ਕੁਝ ਵੇਖਿਆ, ਤੁਹਾਨੂੰ ਭਰਾ ਸਮਝ ਕੇ ਤੁਹਾਨੂੰ ਅੱਜ ਬੇਨਤੀ ਕੀਤੀ ਆ। ਇਸ ਤੋਂ ਬਾਅਦ ਕੋਈ ਤੁਹਾਡੇ ਨਾਲ ਸਮਝੌਤਾ ਨਹੀਂ ਹੋਣਾ, ਕੋਈ ਤੁਹਾਡੇ ਨਾਲ ਗੱਲਬਾਤ ਨਹੀਂ ਹੋਣੀ। ਬਾਅਦ ਚ ਨਾ ਕਹਿਓ ਕਿ ਬਾਬਿਆਂ ਨੇ ਆਹ ਪੈਰਾ ਵਰਤਾਤਾ।
ਹਰਾਈ ਆਵੇ ਨਿਆਲੋ ਜਾਵੇ ਸੰਦਾ ਮਾਂ ਕੌੜੂ ਪਾਵੇ।
ਸੋ ਦੱਸ ਦਈਏ ਕਿ ਲਾਡਲੀਆਂ ਫੌਜਾਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ, ਜਿਸ ਤੋਂ ਬਾਅਦ ਕਿਸੇ ਨੇ ਕਮੈਂਟ ਕੀਤਾ ਕਿ ਅਸੀਂ ਤਾਂ ਉੱਥੇ ਜਾ ਕੇ ਐਵੇਂ ਹੀ ਫੋਟੋਆਂ ਖਿੱਚਾਂਗੇ, ਤੁਸੀਂ ਸਾਡਾ ਕਰ ਲਿਓ ਜੋ ਕਰਨਾ। ਜਿਸ ਤੋਂ ਬਾਅਦ ਫਿਰ ਗੁਰੂ ਦੇ ਸਿੰਘਾਂ ਨੇ ਇੱਕ ਹੋਰ ਵੀਡੀਓ ਪਾਈ ਹੈ ਕਿ ਤੂੰ ਆ ਕੇ ਦਿਖਾ। ਉਸ ਵਿਅਕਤੀ ਦਾ ਕਮੈਂਟ ਵੀ ਜਿਹੜਾ ਮੈਂਸ਼ਨ ਕੀਤਾ ਗਿਆ ਕਿ ਤੂੰ ਆ ਤੇ ਅਜਿਹਾ ਕੰਮ ਕਰਕੇ ਦਿਖਾ ਤੇ ਫਿਰ ਤੈਨੂੰ ਦੱਸਾਂਗੇ। ਤਾਂ ਆਓ ਨਜ਼ਰ ਮਾਰਦੇ ਹਾਂ ਇਸ ਵੀਡੀਓ ਤੇ।
ਕੱਲ ਅਸੀਂ ਬੇਨਤੀ ਕੀਤੀ ਸੀ ਸਾਰੇ ਫੋਟੋਗ੍ਰਾਫਰਾਂ ਨੂੰ ਕਿ ਵੀ ਇੱਥੇ ਤੁਸੀਂ ਇਸ ਹਦੂਦ ਦੇ ਕੁਝ ਨਿਯਮਾਂ ਨਿਯਮਾਂ ਦੇ ਤਾਂ ਤੁਸੀਂ ਲਾਗੂ ਰੱਖਣਾ। ਇੱਕ ਖੱਚ ਆ ਖੰਨਾ ਨਾਂ ਦਾ ਕੋਈ ਵੀ, ਜਿਹਨੇ ਕਮੈਂਟ ਕੀਤਾ ਕਿ ਮੈਂ ਗੁਰਦੁਆਰਿਆਂ ਦੇ ਵਿੱਚ ਆ ਕੇ ਵੀ ਮਤਲਬ ਮੈਂ ਫੋਟੋ ਖਿੱਚੂੰਗਾ, ਇਹ ਮੇਰਾ ਓਪਨ ਚੈਲੰਜ ਆ। ਮੈਂ ਉਹ ਖੱਚ ਨੂੰ ਇਹ ਗੱਲ ਕਹਿਣੀ ਚਾਹੁੰਦਾ, ਸ਼੍ਰੀ ਹਰਿਮੰਦਰ ਸਾਹਿਬ ਦੀ ਤੇ ਬਹੁਤ ਗੱਲ ਦੂਰ ਦੀ ਆ, ਤੂੰ ਲਾਗੇ ਤਾਗੇ ਕਿਤੇ ਕਿਸੇ ਲਾਗੇ ਗਲੀ ਦੇ ਵਿੱਚ ਵੀ ਤੂੰ ਆ ਕੇ ਸਾਨੂੰ ਫੋਨ ਕਰਦੀ ਕਿ ਵੀ ਮੈਂ ਆ ਗਿਆ ਵਾਂ, ਤੇ ਤੇਰੇ ਤੇ ਬਣਦੀ ਕਾਰਵਾਈ ਕਰਾਂਗੇ ਅਸੀਂ ਤੇਰੇ ਤੇ। ਤੈਨੂੰ ਆਪੇ ਸਮੇਂ ਸਿਰ ਤੈਨੂੰ ਪਤਾ ਲੱਗ ਜੂਗਾ ਕਿ ਵੀ ਅਸੀਂ ਕੀ ਅਸੀਂ ਪੈਰਵਾਈ ਕਰਦੇ ਹਾਂ ਤੇਰੇ ਤੇ।
ਦੱਸ ਕੇ ਆਵੇ, ਦੱਸ ਕੇ ਆਵੀਂ।
ਦੱਸ ਕੇ ਆਵੇ, ਜੇ ਉਹ ਮਰਦ ਹੈਗਾ ਨਾ ਤੇ ਆਪਣੀ ਮਾਂ ਦਾ ਹੀ ਆ ਉਹ, ਤੇ ਉਹ ਦੱਸ ਕੇ ਆਵੇ ਕਿ ਵੀ ਮੈਂ ਆ ਗਿਆ ਤੇ ਫੋਟੋ ਖਿੱਚਣ ਲੱਗਾ, ਫਿਰ ਉਹਨੂੰ ਦੱਸਾਂਗੇ ਵੀ ਗੁਰੂ ਘਰ ਦੀ ਕੀ ਮਾਨ ਮਰਿਆਦਾ ਵਾ।
ਹਾਂ।
ਖੈਰ, ਹੁਣ ਇਹ ਵੀਡੀਓ ਦੇਖਣ ਤੋਂ ਬਾਅਦ ਜੇਕਰ ਤੁਸੀਂ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲ ਜਾਂਦੇ ਹੋ, ਫੋਟੋਆਂ ਖਿੱਚੋ, ਫੋਟੋਆਂ ਖਿੱਚਣ ਤੋਂ ਕੋਈ ਇਤਰਾਜ਼ ਨਹੀਂ, ਪਰ ਗਲਤ ਤਰੀਕੇ ਦੇ ਪੋਜ਼ ਜਾਂ ਗਲਤ ਤਰੀਕੇ ਦੇ ਨਾਲ ਉੱਤੇ ਖੜ੍ਹ ਕੇ ਜਾਂ ਫਿਰ ਜੋੜੇ ਜਿਹੜੇ ਕਿ ਅਸ਼ਲੀਲਤਾ ਫੈਲਾਉਂਦੇ ਨੇ ਜਾਂ ਹੋਰ ਕਿਸੇ ਤਰੀਕੇ ਦੇ ਨਾਲ ਗਲਤ ਹਰਕਤਾਂ ਉੱਥੇ ਜਾ ਕੇ ਕਰਦੇ ਨੇ, ਤਾਂ ਉਹ ਸੁਚੇਤ ਹੋ ਜਾਣ। ਕਿਤੇ ਕੱਲ੍ਹ ਨੂੰ ਤੁਸੀਂ ਅਜਿਹੀ ਹਰਕਤ ਕਰਦੇ ਫੜੇ ਗਏ ਤਾਂ ਫਿਰ ਤੁਹਾਡਾ ਕੀ ਹਸ਼ਰ ਹੋਵੇਗਾ, ਇਹ ਤਾਂ ਹੁਣ ਸਿੱਖ ਜਥੇਬੰਦੀਆਂ ਨੇ ਤੁਹਾਨੂੰ ਦੱਸ ਹੀ ਦਿੱਤਾ। Bureau report, Chankata news.